ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਤਿੰਨ ਬੱਚੀਆਂ ਦਿਖਾਵਾਂਗੇ, ਇਹ ਸੇਲ ਆ, ਡਿਟੇਲ ਵੀਰ ਤੋਂ ਪੁੱਛਦੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਈ।
ਨਾਮ ਐਡਰੈਸ ਦੱਸਿਓ ਆਪਣਾ।
ਬਈ ਨਾਮ ਕਰਨਾ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਬਈ।
ਮੋਬਾਈਲ ਨੰਬਰ ਆਪਣਾ।
90415 6317।
ਪਹਿਲੇ ਨੰਬਰ ਜਿਹੜੀ ਨਿੱਕੀ ਬੱਚੀ ਦੇਖਦੇ ਆ, ਕਿੰਨੀ ਕੁ ਉਮਰ ਹੈ ਇਹਦੀ?
ਇਹਦੀ ਉਮਰ 8 ਮਹੀਨਿਆਂ ਦੀ ਹੈ ਬਈ।
ਠੀਕ ਹੈ, ਕੋਈ ਰਿਕਾਰਡ ਵਗੈਰਾ ਪਤਾ?
ਕੁਛ ਨਹੀਂ ਪਤਾ ਵੀ ਬੱਕਰੀ ਦਾ।
ਭਾਅ ਇਹਦਾ ਕੀ ਰਹੂਗਾ?
ਆ ਫੋਨ ਤੇ ਕਰਾਂਗੇ ਯਾਰ, ਜਮਾ ਜਾਇਜ਼ ਹੋਊ ਜੀ।
ਜਾਇਜ਼ ਹੋਊਗਾ? ਕੋਈ ਫੋੜ ਸੰਗ ਤਾਂ ਨਹੀਂ ਥਣਾਂ ਤੇ?
ਚਾਰ ਹੀ ਥਣਾਂ ਬਈ।
ਚਾਰ ਹੀ ਥਣਾਂ, 8-9 ਮਹੀਨੇ ਉਮਰ ਆ ਹਨਾ?
ਹਾਂ, ਮੂਰੀ ਦੀ ਔਲ ਕਰਦੀ ਹੈ ਯਾਰ।
ਠੀਕ ਹੈ, ਸੋ ਚੰਗੀ ਜਿੰਦ ਜਾਨ, ਕੱਦ ਬੈਠ ਚੰਗਾ ਤੇ ਥਣ ਚਾਰ ਹੀ ਆ, ਕੋਈ ਫੋੜ ਤਾਂ ਦਿਖਾਈ ਦਿੰਦੀ ਨਹੀਂ।
ਸੰਗੀ ਪਾਈ ਹੋਈ ਸੀ।
ਬਾਕੀ ਆਪਣੀ ਨਿਰਖ ਪਰਖ ਕਰੀਏ ਥਣਾਂ ਦੀ।
ਹਾਂ ਹਾਂ ਬਈ, ਗਾਰੰਟੀ ਹੈ, ਚਾਰ ਹੀ ਥਣਾਂ।
ਠੀਕ, ਚਾਰ ਥਣ ਆ, ਰੇਟ ਇਹਦਾ ਫੋਨ ਤੇ ਰਹੂਗਾ। ਕੱਦ ਕਾਠ ਚੰਗਾ ਹੈਗਾ, ਚੰਗੀ ਸੋਹਣੀ ਬੱਚੀ ਬਣਨ ਵਾਲੀ ਹੈਗੀ ਫਰੈਂਡ।
ਖੀਰੀ ਹੈ ਨਮਾਤੀ।
ਠੀਕ ਹੈ, ਦੰਦੋਂ ਖੀਰੀ, 8 ਮਹੀਨੇ ਬੱਚਾ ਹੀ ਹੈ ਹਜੇ ਤੇ ਚੰਗੀ ਜਿੰਦ ਜਾਨ, ਸਾਈਨਿੰਗ ਸੂਨਿੰਗ ਖੈਰ ਚੰਗੀ ਹੈ, ਵਧੀਆ।
ਨਮਾਤੀ ਸੇ ਸੁੱਕ ਸੱਕ ਵੀ ਪੂਰਾ ਵਧੀਆ ਰੰਗ ਰੰਗ ਕੱਢਿਆ ਹੋਇਆ।
ਠੀਕ ਹੈ, ਅੱਗੇ 2 ਨੰਬਰ ਜਿਹੜੀ ਬੱਚੀ ਦੇਣੇ ਆਪਾਂ।
ਇਹਨੇ ਬਈ ਦੁੱਗ ਦੇ ਦੰਦ ਕੱਢੇ ਆ ਇਹ।
ਠੀਕ ਹੈ, ਇਹਦਾ ਲਗਭਗ 2 ਸਾਲ ਤੋਂ ਉੱਪਰ ਆ ਹਨਾ?
ਹਾਂ ਹਾਂ, ਇਹਦੇ ਵਿੱਚ 5 ਤਰੀਕ ਦਾ ਟੀਕਾ ਲੱਗਿਆ ਹੋਇਆ ਹੈਗਾ।
ਕੋਈ ਰਿਕਾਰਡ ਪਤਾ ਤਾਂ ਨਹੀਂ ਇਹਦਾ?
ਕੁਛ ਨਹੀਂ ਪਤਾ ਬਈ।
ਰੇਟ ਇਹਦਾ ਹੀ ਫੋਨ ਤੇ।
ਰੇਟ ਹੈ ਜਮਾ ਜਾਇਜ਼ ਹੋਊਗਾ ਬਈ।
ਸੋ ਰੇਟ ਇਹਦਾ ਵੀ ਫੋਨ ਤੇ ਹੋਊਗਾ, ਜਮਾ ਜਾਇਜ਼ ਹੋਊਗਾ। ਕੱਦ ਕਾਠ ਚੰਗਾ, ਮੂੰਹ ਮੱਥਾ ਚੰਗਾ, ਜਿੰਦ ਜਾਨ ਬਹੁਤ ਆ। ਸੋ ਦੇਖੋ ਰਾਜੀ ਸਮੀ ਪਲੀ ਵੀ, ਇਹ ਵੀ ਖੈਰ ਚੰਗੀ ਹੈਗੀ। ਥਣ ਚਾਰ ਹੀ ਇਹਦੇ ਵੀ।
ਹਾਂ, ਚਾਰ ਹੀ ਬਈ, ਚੱਕਰ ਆ ਗਈ।
ਸੋ ਥਣ ਇਹਦੇ ਵੀ ਚਾਰ ਹੀ ਆ, ਕੋਈ ਫੋਟ ਸੰਗ ਨਹੀਂ ਹਨਾ?
ਹਾਂ।
ਤੇ ਚੰਗੀ ਸਾਂਭੀ ਗਈ ਤਾਂ ਮਤਲਬ ਵਧੀਆ ਮੰਨ ਕੇ ਚੱਲੋ ਵੀ ਬੈੜ ਬਣਨ ਵਾਲੀ ਆ। ਰੇਟ
ਹਾਂ, ਉਹ 5 ਤਰੀਕ ਦਾ ਬਈ ਟੀਕਾ ਕਹਿੰਦੇ ਵੀ ਆ ਗਿਆ, ਆਪਾਂ ਖਾਲੀ ਲੈ ਕੇ ਦੇਣਾ।
9 ਮਈ ਦਾ ਕਿ ਜੂਨ ਦਾ?
ਨਹੀਂ ਬਈ, ਜੂਨ ਦਾ ਹੀ ਆ।
ਤਿੰਨ ਪੰਜ ਚਾਰ ਹੋ ਜਾਂਦਾ।
ਹਾਂ।
ਅੱਗੇ ਤੀਜੇ ਨੰਬਰ ਜਿਹੜੀ ਬੱਚੀ ਦੇਖੀ ਜਾਂਦੇ ਆਪਾਂ, ਉਹ ਕਿਵੇਂ ਦੰਦੋਂ?
ਬਈ ਖੀਰੀ ਵੱਛੀ ਹੈ, 11 ਮਹੀਨਿਆਂ ਦੀ ਉਮਰ ਆ।
11 ਮਹੀਨੇ, ਮੂੰਹ ਮੱਥਾ ਬਹੁਤ ਚੰਗਾ, ਮੂੰਹ ਕਰੀ ਮਾੜਾ ਜਿਹਾ ਦਾ।
ਵਾਹ।
ਠੀਕ ਹੈ, ਇਹਦਾ ਰਿਕਾਰਡ ਵਗੈਰਾ ਨਹੀਂ ਪਤਾ ਕੋਈ?
ਇਹ 45 ਕਿਲੋ ਦਾ ਰਿਕਾਰਡ ਹੈ ਪਹਿਲਾਂ ਦਾ।
ਬੱਚੀ ਚੰਗੀ ਬਹੁਤ ਆ ਹਨਾ?
ਵੱਛੀ ਚੰਗੀ ਹੈ ਬਈ। ਉੱਤਰਨ ਲੱਗੀ ਤੇ ਯਾਰ ਨਾ ਗੱਡੀ ਦੇ ਤਾਹਾਂ ਲੱਗ ਗਈ, ਸੱਟ ਹੀ ਲੱਗ ਗਈ ਮਾੜੀ ਜਿਹੀ।
ਆ ਪੈਰ ਤੇ ਹਨਾ?
ਹਾਂ ਹਾਂ, ਉਹ ਸੱਟਾ ਦਿਖਾ ਦੀ ਡਾਕਟਰ ਨੂੰ ਆਪਾਂ।
ਹੁਣ ਠੀਕ ਹੈ, ਟੀਕਾ ਟੂਕਾ ਲਵਾਤਾ।
ਟੀਕਾ ਟੂਕਾ ਲਵਾਤੇ, ਉਹ ਡਾਕਟਰ ਕਹਿੰਦਾ ਲੱਗ ਗਈ ਧਰਨ ਪੈਰ ਜਾ।
ਠੀਕ ਹੈ, ਥੋੜੀ ਤੁਰਨ 'ਚ ਦਿੱਕਤ ਆਉਂਦੀ ਹੈ ਨਾ, ਚੱਲ ਤੋਰ ਨੂੰ ਰਹਿਣ ਦੇ ਕੋਈ ਨਾ ਇਹਨੂੰ।
ਹਾਂ ਹਾਂ ਹਾਂ।
ਤੇ ਥਣ ਚਾਰ ਹੀ ਇਹਦੇ।
ਥਣ ਚਾਰ ਹੀ ਸਿੰਗਲ।
ਠੀਕ ਹੈ, ਥਣ ਚਾਰ ਹੀ ਆ।
ਆਹ ਸੱਟੋ ਡਾਕਟਰ ਨੂੰ ਦਿਖਾ ਦੋ, ਡਾਕਟਰ ਕਹਿੰਦਾ ਸੱਟੋ ਹੁੰਦੀ ਨੀ।
ਉਹ ਤਾਂ ਮਾੜਾ ਜਿਹਾ ਪੈਰ ਦਾ ਲੱਗ ਜਾਂਦਾ ਹਨਾ।
ਹਾਂ ਹਾਂ।
ਤੇ ਨੰਬਰ ਬੋਲੀ ਦੁਬਾਰੇ ਆਪਣਾ।
90415 6317।
ਤਿੰਨੇ ਦੇ ਤਿੰਨੇ ਬੱਚੀਆਂ ਇਕੱਠੀਆਂ ਦੇ ਦਾਂਗੇ ਆਪਾਂ।
ਇਕੱਠੀਆਂ ਦੇ ਦਾਂਗੇ ਬਈ।
ਠੀਕ ਹੈ, ਤੇ ਹੋਰ ਵੀ ਕਿਸੇ ਨੇ ਲੈਣੀਆਂ ਕਾਲ ਕਰ ਸਕਦਾ।
ਹਾਂ ਹਾਂ ਬਈ।
ਠੀਕ ਹੈ, ਜੇ ਕੋਈ ਵੇਚਣਾ ਚਾਹਵੇ ਤਾਂ ਵੀ ਕਪਾ ਸੋ ਵੀਰਾ ਵਪਾਰ ਦਾ ਕੰਮ ਆ ਬੱਚੇ ਦਾ, ਵੀਡੀਓ ਦੇਖਣ ਲਈ।
ਬਈ ਤਾਂ ਵੀ ਦਾਂਗੇ। ਤੋਕੜਾਂ ਗਾਈਆਂ ਵੀ ਬਈ ਹੈਗੀਆਂ ਤਾਂ ਲੈ ਲਾਂਗੇ ਆਪਾਂ।
ਠੀਕ ਹੈ।
ਹਾਂ।